ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਤੇ ਕੱਲ੍ਹ ਨਾ ਇਹਦੇ ਨਾਲ ਦੀ ਕਹੀ ਜਾਂਦੀ ਸੀ, ਕਹਿੰਦੀ ਕਿ ਮੈਨੂੰ ਮਨਪਸੰਦ ਸਬਜ਼ੀ ਮੇਰੀ ਚਾਹੀਦੀ ਆ ਤੇ ਮਿਲ ਨਹੀਂ ਰਹੀ ਸੀ। ਤੇ ਕੱਲ੍ਹ ਜਾਣੀ ਕਿ ਵੀ ਇਹਨੂੰ ਲਿਆਤੀ। ਇਹ ਬਣੂਗਾ ਫਰਾਈ ਕਰਕੇ, ਜਿਵੇਂ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਤੇ ਇਹ ਫਰਾਈ ਕਰਕੇ ਬਣੂਗਾ ਤੇ ਫਰਾਈ ਕਰਨਾ ਪਊਗਾ। ਤੇ ਫਰਾਈ ਚੀਜ਼ ਮੈਂ ਖਾਣੀ ਨਹੀਂ ਹੈਂ, ਕਟਹਲ ਫਰਾਈ ਚੀਜ਼ ਮੈਂ ਖਾਣੀ ਨਹੀਂ ਗੀ।
ਕਟਹਲ। ਜੱਪੂ, ਇਹ ਜੈਕ ਫਰੂਟ ਹੈ, ਜੈਕ ਫਰੂਟ। ਆਈ ਚੁੱਭੇਗਾ, ਚੁੱਭ ਗਿਆ, ਚੁੱਭ ਗਿਆ।
ਤੇ ਮੈਂ ਇਹ ਖਾਣਾ ਨਹੀਂ ਗਾ, ਤੇ ਇਸ ਕਰਕੇ ਰਮਨ ਹੁਣੀ ਆਪਣੇ ਆਪ ਤੇ ਬਣਾ ਲੈਣਗੀਆਂ ਤੇ ਮੈਂ ਆਪਦੀ ਹੋਰ ਕੋਈ ਦਹੀਂ ਦੂਹੀਂ ਨਾਲ ਖਾ ਲੂੰਗਾ, ਗਰੀਬ ਬੰਦਾ। ਤੇ
ਲੈ ਆਪਣਾ ਦੱਸ ਦੇ, ਮੈਂ ਐਵੇਂ ਕਰਾਂਗਾ ਸਬਜ਼ੀ।
ਨਹੀਂ ਨਹੀਂ, ਮੈਂ ਫਿਰ ਮਜਬੂਰੀ ਆ ਮੇਰੀ, ਲੈ
ਮਜਬੂਰੀ ਕੀ? ਹੁਣ ਸਬਜ਼ੀ ਬਣਾ, ਕੱਲ ਕਿਹਾ ਸੀ ਇਹਨਾਂ ਨੇ ਅਰਬੀ ਬਣਾਉਣੀ ਹੈ ਤੇ ਹੁਣ ਨਹੀਂ ਬਣਾਉਣੀ ਸਬਜ਼ੀ?
ਨਹੀਂ ਬਣਾਉਣੀ।
ਵੈਸੇ ਹੀ ਤੁਹਾਡੀ ਆਲੂ ਬੜੀਆਂ ਦੀ ਪਈ ਹੈ।
ਹੂੰ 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 ਉਹੀ ਖਾ ਲਾਂਗੇ। ਹਾਂਜੀ, ਇਹ ਕੀ ਹੈ? ਕਟਹਲ ਕੀ ਹੈ ਰਮਨ ਜਪਨੂਰ?
ਮਾਊ ਹੈ। ਜੱਪੂ, ਪੰਗੇ ਨਾ ਲਓ ਪਤਾ।
ਗਲਤ ਨਹੀਂ ਕਰਨੀ ਹੁਣ ਇਸ ਮਾਮਲੇ 'ਚ, ਚੰਗਾ।
ਜੈਕ ਫਰੂਟ ਨੂੰ ਨਾ ਕਈ ਬੜੇ ਹੋਰ ਤਰੀਕੇ ਨਾਲ ਬਣਾਉਂਦੇ, ਵੈਸੇ ਤਾਂ ਬੰਦਾ ਫਰਾਈ ਕਰਕੇ ਹੀ ਹੈ। ਤੇ ਕਈ ਭੈਣ ਮੈਨੂੰ ਜਦੋਂ ਮੈਂ ਪਿਛਲੀ ਸਾਲ ਬਣਾਇਆ ਸੀ ਨਾ, ਸਾਲ 'ਚ ਮਸਾਂ ਹੀ ਇੱਕ ਵਾਰੀ ਬਣਦਾ, ਕਿਉਂਕਿ ਮਿਲਦਾ ਹੀ ਬੜਾ ਮੁਸ਼ਕਿਲ ਨਾਲ ਹੈ ਇੱਥੇ।
ਹੂੰ
ਸਾਡੇ ਉੱਧਰ ਤਾਂ ਨੋਰਮਲ ਹੈ, ਮਿਲ ਜਾਂਦਾ।
ਇੱਕ ਐਂ ਨਾ ਇੱਧਰ ਕੱਟ ਕੇ ਨਹੀਂ ਦਿੰਦੇ, ਕੱਟਣਾ ਪੈਂਦਾ।
ਕੱਟ ਕੇ ਨਹੀਂ, ਉੱਧਰ ਕੱਟ ਕੇ ਕੱਟਿਆ ਕਟਾਇਆ ਦਿੰਦਾ ਛਿੱਲੜ, ਇੱਥੇ ਤਾਂ ਅੱਧਾ ਛਿੱਲੜ ਦਾ ਭਾਰ ਪਾ ਦਿੰਦੇ ਨੇ। ਤੇ ਕਈ ਕਹਿੰਦੇ ਕਹਿੰਦੇ ਜੀ ਤੁਸੀਂ ਚਿਕਨ ਬਣਾਉਂਦੇ ਹੋ। ਅਸੀਂ ਚਿਕਨ ਨਹੀਂ ਬਣਾਉਂਦੇ, ਅਸੀਂ ਜ ਇਹ ਬਣਾਉਂਦੇ ਹਾਂ ਕਟਹਲ, ਜਿਹੜਾ ਦੇਖਣ 'ਚ ਲੱਗਦਾ ਹੈ ਉਹਦੇ ਵਰਗਾ। ਤੇ ਨਾ ਅਸੀਂ ਖਾਂਦੇ ਹਾਂ ਤੇ ਨਾ ਅਸੀਂ ਘਰ ਵਾੜਦੇ ਹਾਂ, ਤੇ ਖਾਂਦੇ ਨਹੀਂ ਤੇ ਘਰ ਕੀ ਵੜਨਾ, ਹੈ ਨਾ।
ਹੂੰ
ਤੇ ਬਾਕੀ ਇਹਨੂੰ ਲੱਗਦਾ ਵੇ ਕਿ ਮਾਸੀ ਜੀ ਹੈਗੇ ਨੇ ਇੱਕ, ਉਹ ਜਗਰਾਉਂ ਤੋਂ ਘਰੇ ਆਏ ਵੀ ਸੀ ਮਿਲਣ, ਤੇ ਉਹਨਾਂ ਨੇ ਮੈਨੂੰ ਕਿਹਾ ਸੀ, ਰਮਨ ਤੂੰ ਇਹ ਕਿਵੇਂ ਬਣਾਉਂਦੀ ਆ ਤੇ ਬੜਾ ਹੀ ਵਧੀਆ ਲੱਗਦਾ ਹੈ ਨਾ, ਤੇਰੇ ਦੇਖ ਕੇ ਐਵੇਂ ਲੱਗਦਾ ਉਹ ਉਹ ਵੀ ਉਹ ਚਿਕਨ ਦਾ ਹੀ ਨਾਮ ਲੈ ਸੀ, ਮੀਟ ਦਾ, ਤੇ ਮੀਟ ਵਰਗਾ ਲੱਗਦਾ, ਪਰ ਇਹ ਹੁੰਦਾ ਨਹੀਂ ਹੈ। ਨਾ ਤਾਂ ਮੈਂ ਘਰ ਦਾ ਕੋਈ ਭਾਂਡਾ ਐਵੇਂ ਦਾ ਕਰਾਂ ਤੇ ਨਾ ਕੁਝ ਕਰਾਂ, ਕਿਉਂਕਿ ਮੈਨੂੰ ਤਾਂ ਬਹੁਤ ਇਹ ਚੀਜ਼ ਤੋਂ ਆਉਂਦੀ ਹੈ। ਸਾਡੇ ਤੇ ਘਰੇ ਜਿਵੇਂ ਦਸਵੀਂ 'ਤੇ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੇ ਹਾਂ ਨਾ, ਉਹਦੀ ਕੜਾਹੀ ਵੀ ਮੈਂ ਵੱਖਰੀ ਛੋਟੀ ਜਿਹੀ ਲਿਆ ਕੇ ਰੱਖੀ ਹੋਈ ਹੈ, ਤੇ ਉਹਦੇ 'ਚ ਸਿਰਫ ਦੇਗ ਪ੍ਰਸ਼ਾਦ ਹੀ ਬਣਾਉਂਦੀ ਹਾਂ। ਉਹ ਕੋਈ ਵੱਖਰਾ ਭਾਂਡਾ, ਕੋਈ ਇਹੋ ਜਿਹਾ ਭਾਂਡਾ ਨਹੀਂ ਹੈਗਾ। ਤੇ ਉਹ ਇਸ ਵਾਸਤੇ ਲੈਣੀ ਕਿਉਂਕਿ ਚੱਲ ਵੱਡਾ ਭਾਂਡਾ ਕੀ ਖਰਾਬ ਕਰਨਾ ਬਾਬਾ ਜੀ ਵਾਸਤੇ, ਕਿਉਂਕਿ ਪਰਮਾਤਮਾ ਦਾ ਦਿੱਤਾ ਹੋਇਆ ਇੰਨਾ ਕੁਝ ਹੈਗਾ, ਅਸੀਂ ਵਾਹਿਗੁਰੂ ਵਾਸਤੇ ਇੰਨਾ ਨਹੀਂ ਕਰ ਸਕਦੇ ਕਿ ਉਹਨਾਂ ਵਾਸਤੇ ਅਲੱਗ ਚੀਜ਼ਾਂ ਲਿਆ ਸਕੀਏ, ਹੈ ਨਾ। ਤੇ ਦੇਗ ਪ੍ਰਸ਼ਾਦ ਵਾਸਤੇ ਮੈਂ ਛੋਟੀ ਜਿਹੀ ਕੜਾਹੀ ਲਿਆ ਕੇ ਰੱਖੀ ਹੋਈ ਹੈ ਤੇ ਉਹਦੇ 'ਚ ਹੀ ਬਣਾਉਂਦੀ ਹਾਂ।
ਉਹਨੂੰ ਕਿਸੇ ਕੋ ਜਿਵੇਂ ਹੋਰ ਸਬਜ਼ੀ ਵਾਸਤੇ ਮੈਂ ਯੂਜ਼ ਵੀ ਨਹੀਂ ਕਰਨ ਦਿੰਦੀ, ਕਿਸੇ ਨੂੰ ਵੀ ਨਹੀਂ ਮੈਂ ਕਰਨ ਦਿੰਦੀ ਯੂਜ਼, ਕਿਉਂਕਿ ਜੇ ਨਿਯਮ ਕਿਸੇ ਚੀਜ਼ ਦਾ ਰੱਖਾਂਗੇ ਤੇ ਤਾਂ ਹੀ ਬੰਦਾ ਅੱਗੇ ਜਾ ਕੇ ਸੱਚ ਮਤਲਬ ਸਹੀ ਰਸਤੇ 'ਤੇ ਚੱਲ ਪਾਏਗਾ ਨਾ, ਕਿਉਂਕਿ ਆਦਤਾਂ ਚੰਗੀਆਂ ਤੇ ਸਭ ਵਧੀਆ ਹੈਗਾ।
ਓਹੋ ਰਵਣ ਐ ਵਿਚਾਲੇ ਪੱਟਾਂ।
ਹੁਣ ਮੈਨੂੰ ਕੀ ਪਤਾ ਜੇ ਕੱਟੋ ਜ਼ੋਰ ਲੱਗੂਗਾ ਤੇ ਧਿਆਨ ਨਾਲ ਕੱਟਿਓ ਇਹਦਾ।
ਇਹ ਪਤਾ ਕਰਦੇ ਕਿਹੜੀਆਂ।
ਇਹਨੂੰ ਸਾਫ਼ ਵੀ ਕਰਨਾ ਪੈਂਦਾ ਹੈਗਾ, ਇਹਦੇ 'ਚ ਜਿਹੜੇ ਬੀਜ ਹੋ ਗਏ ਨਾ, ਉੱਤੇ ਛਿੱਲੜ ਹੁੰਦੀ ਹੈ ਕਾਗਜ਼ ਵਰਗੀ, ਉਹਦਾ ਕਿ ਟੇਢਾ ਹੀ ਕੱਟਿਆ ਗਿਆ ਨਾ ਮੋਟੇ। ਹਾਂ, ਤਾਂ ਤੇਲ ਨਹੀਂ ਲਾਇਆ? ਤੇਲ ਮੈਂ ਲਿਆਂਦਾ ਮੋਟੇ, ਤੇਲ ਘੱਟ ਨਹੀਂ ਹੋਏਗਾ? ਮੈਂ ਹੁਣ ਮੈਂ ਸੋਚ ਰਹੀ ਓਨੇ 'ਚ ਹੀ ਬਣਾ ਦਾਂ, ਜ਼ਰੂਰੀ ਹੈ ਤਲਿਆ ਫਲਿਆ ਬਣਾਉਣਾ ਜ਼ਿਆਦਾ, ਹਨਾ?
ਹਾਂ ਹਾਂ ਹਾਂ।
ਮਲਾਈ ਪਾ ਦੂੰਗੀ ਉੱਤੋਂ ਤੇ ਦਹੀਂ ਲਿਆ ਦਿਓ, ਦਹੀਂ ਪਾ ਪੈਣਾ।
ਆ ਆ ਜਪ ਨੂੰ ਪਾਸੇ ਹੋ ਜਾ, ਇਹ ਦੰਦੀ ਵੱਢਦਾ ਹੁੰਦਾ।
ਜਪਨੂਰ ਇੱਧਰ ਆ ਜਾ ਪੁੱਤ ਮੇਰੇ ਕੋਲ, ਉਹਨੂੰ ਹੱਥ ਨਹੀਂ ਲਾਣਾ, ਲੇਸ ਛੱਡੇਗਾ, ਲੇਸ ਛੱਡ ਰਿਹਾ।
ਹੂੰ
ਤੇਲ ਲਾ ਦੋ ਪਹਿਲੇ, ਚਾਕੂ ਨੂੰ ਤੇਲ ਨਹੀਂ ਲਾਇਆ ਹੈ?
ਹੂੰ ਹੂੰ।
ਚਾਕੂ ਨੂੰ ਤੇਲ ਲਾ ਲੈਣਾ ਸੀ ਜ਼ਿਆਦਾ ਸਾਰਾ। ਇੱਕ ਤੇਲ ਵੀ ਕੱਚਾ ਤੇਲ ਹੈ ਨਹੀਂ, ਉਹ ਸਾਰਾ ਫਰਾਈ ਉਦਣ ਵਾਲਾ ਕੋਫਤਿਆਂ ਵਾਲਾ। ਜੱਪੂ ਇਹ ਦੁੱਧੂ ਨਹੀਂ ਆ ਰਿਹਾ ਇਹਦੇ ਚੋਂ, ਆਹ ਹੱਥ ਲਾ ਰਿਹਾ, ਇਹ ਚੀਜ਼ ਉਹ ਹੁੰਦੀ ਹੈ, ਪਤਾ ਲੇਸਦਾਰ ਹੁੰਦਾ ਉਹ ਤੇ ਹੁੰਦਾ ਤੇ।
ਪਾਸੇ ਹੋ ਜਾ ਯਾਰ ਜੱਪੂ, ਫੇਰ ਤੂੰ ਕਹਿੰਦੀ ਘੂਰ ਘੂਰਦੇ ਆ ਮੈਨੂੰ ਮੋਟੋ ਲਾ ਲੈਣੀਆਂ ਇਹਨੂੰ।
ਜੱਪੂ ਇੱਧਰ ਆ ਜਾ ਪੁੱਤ, ਆ ਅਲਮਾਰੀ ਖੋਲੀ, ਆ ਅਲਮਾਰੀ ਖੋਲ ਕੇ ਦਾ। ਬਾਹਰ ਤੇ ਨਹੀਂ ਕੋਈ ਕੰਮ ਕਰ ਸਕਦਾ। ਆਹ ਕੀ ਲਾਇਆ ਅੱਗੇ ਕ- ਚਾਕੂ ਦੇ?
ਕਿੱਥੇ
ਕਾਚੂ ਕਹਿਣ ਲੱਗੀ ਸੀ।
ਉਹ ਚੁੰਬੜ ਗਿਆ,
ਲੇਸ ਹੀ ਹੈ, ਕੱਪੜਿਆਂ ਨੂੰ ਲੱਗ ਗਈ ਨਾ, ਉਤਰਨੀ ਨਹੀਂ ਹੈ,
ਕੱਪੜਿਆਂ ਨੂੰ ਲੱਗਣੀ ਨਹੀਂ ਦੇਣੀ ਮੈਂ
ਐਵੇਂ ਕੱਟਿਆ ਵੀ ਨਹੀਂ ਜਾਣਾ। ਚਲੋ ਤੁਸੀਂ ਆਰਾਮ ਨਾਲ ਕੱਟੋ, ਮੈਂ ਬਾਹਰ ਦਾ ਦੇਖ ਕੇ ਆਵਾਂ ਉਨੀ ਦੇਰ।
ਯਾਰ। ਆ ਯਾਰ ਇਹਨੂੰ ਇਹਨੂੰ ਫੜੀ ਆ ਤੂੰ।
ਜੱਪੂ ਤੇਲ ਦੇ ਦੇ ਪਾਪਾ ਨੂੰ, ਤੂੰ ਕਿਉਂ ਤੰਗ ਕਰਦੀ ਹੈ ਸਬਜ਼ੀਆਂ ਸੁਬਜ਼ੀਆਂ। ਤੇਲ ਹੈ ਵੀ ਆ, ਆ ਮਾੜਾ ਮੋਟਾ ਹੀ ਹੈ।
ਨਿੰਬੂ ਵੀ ਲਾ, ਨਿੰਬੂ ਵੀ ਲਾ ਲੈਂਦੇ ਹੁੰਦੇ ਨੇ। ਇਹਨੂੰ ਲੈ ਜਾ ਬਾਹਰ ਕੱਢ ਦੇ ਇਹਨੂੰ, ਬਾਹਰ ਕੱਢ ਦੇ ਕਮਰੇ ਚੋਂ।
ਨਿੰਬੂ ਨਿੰਬੂ ਪਾਉਣ ਦਾ ਹੈਗਾ
ਹਾਂ ਹੂੰ
ਘਰੇ? ਹੈਗਾ ਨਿੰਬੂ? ਕੱਲ ਧਿਆਨ ਹੀ ਨਹੀਂ ਰਹੇ ਲੈਣੇ, ਮੈਨੂੰ ਚੇਤਾ ਸੀ।
ਇਹਨੂੰ ਲੈ ਜਾ ਬਾਹਰ ਯਾਰ, ਇਹਨੇ ਹਟਣਾ ਨਹੀਂਗਾ,
ਮੈਂ ਕਿਹਾ ਚਲੋ ਉਧਰ ਚਲੋ।
ਕੱਪੜੇ ਖਰਾਬ ਕਰੂਗੀ ਆਪਦੇ।
ਮੈਂ ਹੁਣ ਚਾਹ ਪੀਣੀ ਤੁਸੀਂ ਕਿ ਨਹੀਂ?
ਹਾਂ ਵੇਖ ਲਾ,
ਜਾ ਮੈਂ ਤਾਂ ਫਿਰ ਉਹ ਰੋਟੀ ਰੋਟੀ ਤੇ ਨਹੀਂ ਖਾਣੀ, ਉਹ ਦੇਖਦੀ ਹਾਂ ਗਰਮ ਕਰ ਲੈਣੀ ਉੱਧਰ। ਜਪਨੂਰ ਆਪਣਾ ਮੂੰਹ ਚ ਨਹੀਂ ਪਾਣੀ, ਠੀਕ ਹੈ? ਉਵੇਂ ਖੇਡ ਲੈ, ਇਹਦੇ ਚ ਨਹੀਂ, ਐਨੂੰ ਨਾ ਛੇੜੋ ਤੁਸੀਂ, ਹੋਰ ਦੇਖ ਲਓ। ਆ ਲਓ, ਆ ਲਓ, ਲੈ ਕਲੱਚਰ ਖੇਡ ਲੈ, ਬਸ ਇਹ ਚ ਕਲੱਚਰ ਹੀ ਹੈ।
ਮੇਰਾ ਤਾਂ ਬਹੁਤ ਜੀ ਕਰਦਾ ਵੀ ਗੋਲੀ ਨਾਲ ਰੇੜ ਦੇਗੇ।
ਜਿਹੜੀਆਂ ਗੋਲੀਆਂ ਆਹ ਵਾਲੀਆਂ ਗੋਲੀ ਨਾ ਅਜੇ ਇਹਦੇ ਤੇ ਬੀ ਹੁੰਦੇ ਨੇ, ਗੋਲੀਆਂ ਨਹੀਂ ਹੁੰਦੀਆਂ।
ਹੂੰ ਆਹਾ, ਹੋਰ ਕੀ,
ਤੁਹਾਡੇ ਭਾਜੀ ਨਾ ਕੜਾ ਉਹ ਹੁਣ ਕਟਲ ਫਰਾਈ ਕਰੀ ਜਾ ਰਹੇ, ਹਜੇ ਫਰਾਈ ਕਰ ਰਹੇ ਨੇ, ਫਿਰ ਮੈਂ ਤੜਕਾ ਲਾਉਂਗੀ। ਅੱਧਾ ਹੋ ਗਿਆ, ਹੌਲਾ ਹੀ ਹੋਣਾ।
ਇਹਦਾ ਹੌਲਾ ਜਿਹਾ ਹੋ ਗਿਆ ਸੀ।
ਦਹੀਂ ਦੂਹੀਂ ਹੈਗਾ ਪਿਆ, ਦਹੀਂ ਪਾਉਂਗੀ ਥੋੜ੍ਹਾ ਜਿਹਾ, ਕਾਫੀ ਪਊਗਾ ਕਿਉਂਕਿ ਅੱਜ ਤੇ ਉਦੋਂ ਪਿਛਲੇ ਸਾਲ ਪਿਛਲੇ ਸਾਲ ਬਣਾਇਆ ਸੀ ਨਾ, ਕਾਫੀ ਟਾਈਮ ਹੋ ਗਿਆ ਬਣਾਏ ਨੂੰ, ਸਾਲ ਹੀ ਹੋ ਗਿਆ।
ਹੂੰ ਹੂੰ
ਇਹ ਸਾਲ ਇਹਦੀ ਵਾਰੀ ਆ,
ਮੇਰੀ ਗਰੀਬ ਦੀ ਸਬਜ਼ੀ ਪਈ ਆ, ਮੇਰੇ ਹੱਥ ਦਹੀਂ ਛੱਡ ਦਿਓ।
ਇਹਦੀ ਵਾਰੀ ਆਉਂਦੀ ਸਾਲ ਬਾਅਦ, ਮਿਲਦਾ ਬੜਾ ਘੱਟ ਹੈ ਨਾ ਤਾਂ ਕਰਕੇ। ਕਿਉਂ ਇੱਕ ਐ ਨਹੀਂ ਮਿਲ ਮਿਲ ਤੇ ਜਾਣਾ ਕਰਨਾ, ਪਰ ਇੱਕ ਹੈ ਨਾ ਥੋੜ੍ਹਾ ਜਿਹਾ ਤੇਲ ਦਾ ਹਿਸਾਬ ਕਿਤਾਬ ਵੀ ਦੇਖ ਕੇ ਚੱਲਣਾ ਪੈਂਦਾ, ਤੇਲ ਬੜਾ ਖਾਂਦਾ ਹੈ, ਖਰਚਾ ਬੜਾ, ਸਵਾਦ ਤੇ ਦੋ ਮਿੰਟ ਦਾ, ਖਰਚਾ ਐਡਾ ਵੱਡਾ।
ਨਹੀਂ, ਹੁਣ ਪਤਾ ਲੱਗ ਗਿਆ, ਹੁਣ ਤਾਂ ਮਿਲ ਹੀ ਜਾਇਆ ਕਰਨਾ। ਹਾਂ, ਖਰਚਾ ਵਾਲਾ। ਹਾਂ, ਆ ਅੱਗ ਹੀ ਦੇਣਾ ਖਰਚ ਕੇ।
ਆਏ ਹਾਏ। ਤੇ ਮੈਂ ਫਿਰ ਤੜਕਾ ਤੇ ਹੋ ਗਿਆ, ਨਾਲ ਲਾ ਦਿੰਦੀ ਹਾਂ। ਹੈਂ?
ਨਹੀਂ ਨਹੀਂ, ਆਪਾਂ ਸਾਫ਼ ਕਰਾਂਗੇ ਯਾਰ, ਢੋਲੀ ਜੀ ਮਾਰ ਕੇ ਨਾ ਤੇਲ ਤੇਲ
ਹਾਂ, ਕਿਵੇਂ? ਹਾਂ, ਫੇਰ ਤੜਕਾ ਲਾਉਂਗੀ, ਪਹਿਲੇ ਨੀਚੋਂ ਹਜੇ ਅੱਜ ਕੀ ਹੁਣ ਕੜਾਹੀ ਰੱਖ ਲਈ ਛੋਟੀ ਤੇ ਬਣਾ ਲਿਆ, ਉੱਤੇ ਤੇਲ ਭਰ ਲਈ ਜ਼ਿਆਦਾ, ਤੇ ਉਹ ਕੀ ਹੋਇਆ, ਛਾਨਣੀ ਹੁੰਦੀ ਹੈ ਨਾ ਜਿਹ 'ਚੋਂ ਇਹਨਾਂ ਨੇ ਨਾ ਉਹ ਕੱਢਣ ਵਾਲਾ, ਉਹ ਇੱਕੋ ਦਮ ਪਾਤੀ ਤੇ ਉਹ ਉਬਲ ਕੇ ਬਾਹਰ ਆ ਗਈ।
ਤੇਲ ਨਹੀਂ ਭਰ ਲਈ ਕੋਈ ਇੱਕਦਮ ਛੱਟਣ ਨਾਲ ਨਾ ਭਰ ਕੇ, ਇਹ ਇੱਕਦਮ ਨਹੀਂ ਪਾਉਣੇ ਚਾਹੀਦੇ, ਇਹ ਇੱਕ ਇੱਕ ਦੋ ਦੋ ਕਰਕੇ ਪੀਸ ਪਾਉਣੇ ਚਾਹੀਦੇ ਆ ਇਦਾਂ।
ਇੱਕ ਅੱਧਾ ਪਾਣਾ ਸੀ ਪੀਸ, ਹਾਂ ਕਟਹਲ। ਹਾਏ ਛਿਪਲੀ ਆ ਗਈ, ਛਿਪਲੀ। ਉਹ ਤਾਲਾ ਲਾਉਣ ਗਏ ਸੀ ਅਸੀਂ। ਹਾਂ, ਸਾਰੇ ਕਲੱਚਰ ਕਿੱਥੇ ਕਰਤੇ? ਸਾਰੇ ਗੇਰ ਤੇ ਡੱਬਾ ਖਾਲੀ ਕਰਤਾ ਹੈ। ਹਾਂ ਹਾਂ, ਕੱਚਰ ਬਹੁਤ ਮੰਮਾ ਦੇ ਕਿੰਨੇ ਸਾਰੇ ਕਲੱਚਰ ਹੈ ਨਾ, ਪੂਰੀ ਦੁਕਾਨ ਹੀ ਲਗਾਈ ਹੋਈ ਹੈ ਮੈਨੂੰ ਤੇ। ਐਡਾ ਹਨੇਰੀ ਤੂਫਾਨ ਆਉਣ ਤੇ ਲੱਗਾ ਹੋਇਆ ਸੀ ਨਾ, ਹੁਣ ਵੀ ਮਤਲਬ ਇਹ ਹੋ ਗਿਆ ਕਿ ਮੋ ਗਰਮ ਜਿੱਥੇ ਗਰਮ ਬਹੁਤ ਤੇਜ਼ ਗਰਮ ਹਵਾ ਚੱਲਦੀ ਸੀ ਨਾ, ਉੱਥੇ ਥੋੜ੍ਹਾ ਜਿਹਾ ਹਵਾ ਦਾ ਫਰਕ ਪੈ ਗਿਆ। ਆ ਆਂਧੀ ਤੂਫਾਨ ਜਿਹਾ ਆਇਆ, ਆਂਧੀ ਤੂਫਾਨ ਆਇਆ ਤੇ ਮਿੱਟੀ ਘੱਟਾ ਤਾਂ ਇੰਨਾ ਨਹੀਂ ਆਇਆ, ਸ਼ੁਕਰ ਹੈ ਕਿ ਰੁਕ ਗਈ ਹੈ ਨਾ।
ਹੂੰ
ਤੇ ਆਪਣਾ ਆਪਾਂ ਪਾਣੀ ਲੈਣ ਗਏ ਸੀ ਤੇ ਉਦੋਂ ਆਉਂਦੇ ਪਏ ਸੀ, ਮੈਨੂੰ ਐ ਸੀ ਰਸਤੇ 'ਚ ਕਿਤੇ ਔਖਾ ਨਾ ਹੋ ਜਾਏ ਸਾਨੂੰ ਆਉਣ ਲਈ, ਤੇ ਆਪਣਾ ਫਿਰ ਤੁਹਾਡੇ ਭਾਜੀ ਅਸੀਂ ਪਹੁੰਚ ਹੀ ਗਏ ਆਰਾਮ ਨਾਲ, ਪਰ ਉਦੋਂ ਤੱਕ ਰੁਕ ਗਈ ਸੀ ਤੇ ਹਵਾ 'ਚ ਫਰਕ ਪੈ ਗਿਆ, ਠੰਡੀ ਹੋ ਗਈ ਸਾਰੀ ਹਵਾ ਵੀ।
ਐਂ ਰਲ ਮਿਲ ਕੇ ਕੰਮ ਕਰਿਆ ਕਰੋ, ਘਰੇ ਲੜਾਈ ਪੈਂਦੀ ਨਹੀਂ।
ਹਾਂ, ਜਿਵੇਂ ਅਸੀਂ ਜਿਵੇਂ ਹੁਣ ਤੁਹਾਡੇ ਭਾਜੀ ਨੇ ਇੱਕ ਕੰਮ ਕਰ ਲਿਆ, ਪਹਿਲੇ ਮੈਂ ਹੀ ਕਰਨਾ ਸੀ, ਫਿਰ ਮੈਂ ਆਪਾਂ ਫਿਰ ਇਹ ਨਾ ਵਿੱਚ ਕੰਮ ਸਾਨੂੰ ਬਹੁਤ ਪੈ ਗਏ, ਜਿਵੇਂ ਦੁੱਧ ਵੀ ਲਿਆਉਣਾ, ਪਾਣੀ ਵੀ ਲਿਆਉਣਾ ਸੀ ਅੱਜ, ਤੇ ਕੰਮ ਤੇ ਚਲੋ ਮੈਂ ਪਹਿਲੇ ਹੀ ਕਰ ਲਿਆ ਸੀ ਕਿੰਨੀ ਦੇਰ ਪਹਿਲੇ।
ਹੁਣ ਦੁੱਧ ਵੀ ਲਿਆਉਣਾ ਸੀ, ਪਾਣੀ ਵੀ ਲਿਆਉਣਾ ਸੀ,
ਇਹ ਚੱਕਰ 'ਚ ਅਸੀਂ ਅੱਜ ਦੁਪਹਿਰ ਦੀ ਰੋਟੀ ਨਹੀਂ ਖਾਧੀ ਬਣਾਈ ਹਨਾ, ਬਸ ਰੂਹ ਅਫਜ਼ਾ ਪੀ ਗਏ।
ਕਿਉਂਕਿ ਰਮਨ ਦੀ ਫੇਵਰੇਟ ਸਬਜ਼ੀ ਆ।
ਤੇ ਮੈਨੂੰ ਐਂ ਸੀ ਅੱਜ ਸਬਜ਼ੀ ਬਣਾ ਕੇ ਗਏ, ਕਿਉਂਕਿ ਇਹ ਐਡੀ ਫੇਵਰੇਟ ਸਬਜ਼ੀ ਹੈ ਨਾ, ਕਹਿਣ ਵਾਲੇ ਤੇ ਚਿਕਨ ਕੇ ਮੀਟ ਕਹਿ ਜਾਂਦੇ ਨੇ ਇਹਨੂੰ, ਤੇ ਬਾਕੀ ਕਈਆਂ ਨੂੰ ਬਹੁਤ ਵਧੀਆ ਵੀ ਲੱਗਦੀ ਹੈ। ਤੇ ਤੁਹਾਨੂੰ ਸਾਰੀ ਰੈਸਪੀ ਦਿਖਾਵਾਂਗੇ। ਬਸ ਹੁਣ ਫਰਾਈ ਹੋ ਲਿਆ, ਫਰਾਈ ਹੋਣ ਤੋਂ ਬਾਅਦ ਤੜਕਾ ਲੱਗੇਗਾ। ਤੜਕੇ ਦੇ ਵਿੱਚ ਸਿਰਫ ਪਿਆਜ਼, ਮਿਰਚਾਂ ਤੇ ਲਸਣ ਹੀ ਪਾਉਣਾ, ਬਹੁਤਾ ਲਸਣ ਅਦਰਕ ਨਹੀਂ ਪਾਉਣਾ ਕਿਉਂਕਿ ਗਰਮੀ ਬਹੁਤ ਹੈ। ਥੋੜ੍ਹਾ ਜਿਹਾ ਮੈਂ ਪਾਇਆ ਅਦਰਕ ਸਿਰਫ ਫਲੇਵਰ ਚੇਂਜ ਕਰਨ ਵਾਸਤੇ, ਨਹੀਂ ਤੇ ਜਿਹੜਾ ਪਿਆਜ਼ਾਂ ਦਾ ਰਸ ਹੈ ਨਾ ਉਹ ਫਿਰ ਉਹ ਪਿਆ ਉਹ ਉਹੋ ਜਿਹਾ ਹੀ ਆਉਂਦਾ। ਤੇ ਤਾਂ ਕਰਕੇ ਥੋੜ੍ਹਾ ਜਿਹਾ ਲਸਣ ਪਾਇਆ ਏ। ਬਾਕੀ ਲੂਣ ਮਿਰਚ ਪਾ ਕੇ ਜਦੋਂ ਸਾਰੀ ਸਬਜ਼ੀ ਬਣ ਜਾਏਗੀ ਨਾ, ਉਹਦੇ ਉੱਤੇ ਜਦੋਂ ਕਟਲ ਪਾ ਦੇਣਾ, ਕਟਲ ਪਾਉਣ ਤੋਂ ਬਾਅਦ ਉੱਤੇ ਦਹੀਂ ਪਾਉਣਾ, ਮਲਾਈ ਪਾ ਦੇਣੀ ਇਕੱਠੀ, ਦੋਨੋਂ ਚੀਜ਼ਾਂ ਮਿਕਸ ਕਰਕੇ। ਦਹੀਂ ਇੱਕ ਕੌਲੀ ਅਤੇ ਮਲਾਈ ਮਲਾਈ ਅੱਧੀ ਕੌਲੀ ਕਰ ਲਿਓ ਚਾਹੇ, ਅਤੇ ਦਹੀਂ ਦਹੀਂ ਪੂਰੀ ਭਰ ਕੇ ਨਾ ਪਾਇਓ, ਥੋੜ੍ਹੀ ਜਿਹੀ ਘੱਟ, ਜਿਵੇਂ ਅੱਧੇ ਤੋਂ ਉੱਤੇ ਦੀ ਅਤੇ ਪੂਰੀ ਤੋਂ ਘੱਟ, ਐ ਐਵੇਂ ਪਾ ਕੇ ਅਤੇ ਉਹ ਤੋਂ ਚੰਗੀ ਤਰ੍ਹਾਂ ਘੱਟ ਸੇਕ 'ਤੇ ਪਾਣੀ ਦਾ ਮਾੜਾ ਜਿਹਾ ਛੱਟਾ ਪਾਉਣਾ ਅਤੇ ਉਸ ਤੋਂ ਬਾਅਦ ਤੁਸੀਂ ਘੱਟ ਸੇਕ 'ਤੇ ਰੱਖ ਕੇ ਤੁਹਾਡਾ ਕਟਲ ਤਿਆਰ ਹੋ ਜਾਏਗਾ। ਅਤੇ ਤੁਹਾਨੂੰ ਸਾਰੀ ਪੂਰੀ ਰੈਸਪੀ ਦਾ ਦੱਸ ਮੈਂ ਪਹਿਲੇ ਦਿੱਤੀ ਹੈ। ਨਾ ਤੇਲ ਸਾਰਾ ਗਿਰ ਗਿਆ, ਫਰਾਈ ਕੜਾਹੀ ਛੋਟੀ ਧਰ ਲਈ, ਸਾਰਾ ਇੰਨਾ ਤੇਲ ਹਜੇ, ਇੰਨਾ ਹਜੇ ਗੈਸ ਦੇ ਨੀਚੋਂ ਕੱਢਣਾ, ਸਾਫ਼ ਕਰਨਾ, ਗੈਸ ਨੀਚੋਂ ਸਾਫ਼ ਹੈ ਪਰ ਤੇਲ ਕਰਨਾ, ਤੇਲ ਬਹੁਤ ਨੀਚੇ ਹੋਇਆ ਪਿਆ।
ਆ ਗੜਬੀ ਚ ਪੁਣਿਆ ਇੰਨਾ ਤੇਲ ਹਜੇ ਹੋਰ ਆ।
ਹੁਣ ਥੋੜ੍ਹਾ ਜਿਹਾ ਠੰਡਾ ਹੋ ਜਾਏ, ਫਰਾਈ ਕਰਕੇ ਉਸ ਤੋਂ ਬਾਅਦ ਕੱਢਨੇ ਆ। ਇਹ ਮਤਲਬ ਕਿ ਉਬਲ ਕੇ ਬਾਹਰ ਆ ਗਿਆ ਵਾ, ਛੱਟਾਂ ਪਈਆਂ ਮੇਰੇ ਛਿੱਟਾਂ।
ਉਹ ਐ ਆ ਵੀ ਹੈ ਮੋਟੋ, ਇਹਨੂੰ ਫਰਾਈ ਕਰਦੇ ਸਮੇਂ ਜਾਂ ਚੀ ਕੱਟਦੇ ਸਮੇਂ ਵੀ ਦੋ ਘੰਟੇ ਮੈਨੂੰ ਸਵਾ ਦੋ ਘੰਟੇ ਕੱਟਣ ਤੇ ਹੀ ਲੱਗ ਗਏ ਇਹਨੂੰ, ਤੇ ਸਵਾ ਘੰਟਾ ਲੱਗਿਆ ਕਿ ਡੇਢ ਕਾ ਲੱਗ ਗਿਆ?
ਸਵਾ ਘੰਟਾ ਲੱਗ ਗਿਆ। ਹੂੰ ਤੇ ਚਾਰ ਵਜੇ ਬੈਠੇ ਸੀ ਤੁਸੀਂ, ਚਾਰ ਵਜੇ ਬੈਠੇ ਸੀ ਤੁਸੀਂ ਤੇ ਸਵਾ ਪੰਜ ਉੱਠੇ ਹੋ।
ਸਵਾ ਘੰਟਾ ਤਾਂ ਉਹਦੇ ਕਹਿੰਦੀ ਸੀਗੀ। ਹਾਂ, ਤੇ
ਤਾਂ ਹੀ ਮੈਂ ਤੁਹਾਨੂੰ ਤਿੰਨ ਵਜੇ ਨਾਲ ਕਿਹਾ ਸੀ, ਮੈਂ ਕਿਹਾ ਤਿੰਨ ਵਜੇ, ਉਹੀ ਇੱਕ ਘੰਟੇ ਨਾਲ ਕਾਫੀ ਫਰਕ ਪੈ ਜਾਂਦਾ।
ਮੈਂ ਤੁਹਾਨੂੰ ਦੱਸਦਾ ਨਾ, ਨਹੀਂ ਨਹੀਂ ਮੇਰੀ ਗੱਲ ਸੁਣ, ਕੀ ਕਹਿੰਦਾ ਕੀ ਕਹਿੰਦਾ ਸੀ ਮੈਂ ਤਾਂ ਭੁੱਲ ਹੀ ਗਿਆ।
ਹੂੰ ਕਿੰਨਾ ਕੁ ਰਹਿ ਗਿਆ ਹਜੇ ਫਰਾਈ ਕਰਨਾ?
ਆ ਰਹਿ ਗਿਆ ਬਸ, ਤਿੰਨ ਕਪੂਰ ਬਣਨਗੇ।
ਤਿੰਨ ਵੀ ਹਜੇ ਦੋ ਕਰ ਲਓ, ਘੱਟ ਕਰ ਲਿਓ, ਪਰ ਮੈਂ ਆਪੇ ਉਹ ਹਿਸਾਬ ਕਿਤਾਬ ਬਣਾ ਲਾਂਗੀ ਸਬਜ਼ੀ ਦਾ ਬਾਅਦ ਚੋਂ। ਬਹੁਤਾ ਫਰਾਈ ਨਾ ਕਰੋ, ਰੁੜਿਆ ਹੋ ਜਾਏਗਾ, ਨਹੀਂ ਤੇ ਫਿਰ ਖਾਧਾ ਨਹੀਂ ਜਾਣਾ।
ਮੋਟੋ ਪਤਾ ਕੀ ਗੱਲ ਆ, ਮਾੜਾ ਜਿਹਾ ਫਰਾਈ ਦਾ ਕਰਨਾ ਪੈਂਦਾ ਵਾ, ਨਹੀਂ ਤੇਲ ਰਹਿ ਜਾਂਦਾ ਹੁੰਦਾ ਵਿੱਚ, ਸਮਝ ਗਈ?
ਹੂੰ ਆਹੋ, ਮਤਲਬ ਉਸ ਹਿਸਾਬ ਨਾਲ।
ਤੇਲ ਬਸ ਨਾ ਤੇਲ ਘੱਟ ਰੱਖੀ ਹੁਣ ਤੜਕੇ 'ਚ।
ਹਾਂ, ਤੜਕੇ 'ਚ ਤੜਕਾ, ਕਿਉਂਕਿ ਇਹਨੇ ਬਾਅਦ ਚੋਂ ਮਲਾਈ ਵੀ ਤੇ ਪਾਣੀ ਛੱਡੇਗਾ ਤੇਲ, ਮਤਲਬ ਉਸ ਹਿਸਾਬ ਨਾਲ ਤੜਕਾ ਲਗਾ, ਮਸਾਲਾ ਭੁੱਜ ਜੇ ਬਸ।
ਹਾਂ, ਮੇਰੀ ਸਬਜ਼ੀ ਪਈ ਆ,
ਤੁਹਾਡੀ ਪਈ ਹੈ। ਇਹ ਹਜੇ ਉਹ ਤਿਆਰ ਹੋਇਆ ਏ, ਫਰਾਈ ਹੋਇਆ ਤੇ ਅੱਠ ਵੱਜ ਸਾਢੇ ਅੱਠ ਹੋ ਗਏ ਨੇ ਹਨਾ, ਤੇ ਬੀ ਤੇ ਫਰਾਈ ਕਰ ਰਹੇ। ਇਹਦੇ ਉੱਤੇ ਇੱਕ ਛਿਲਕਾ ਆਉਂਦਾ ਕਾਗਜ਼ ਵਰਗਾ, ਤੇ ਉਹ ਉਤਾਰ ਕੇ ਹੀ ਫਿਰ।
ਸਖਤ ਬਹੁਤ ਹੁੰਦਾ ਉਹ।
ਹਾਂ, ਤੇ ਇਹਨੂੰ ਜ਼ਿਆਦਾ ਨਹੀਂ ਫਰਾਈ ਕਰਨਾ, ਤੇ ਫਿਰ ਜ਼ਿਆਦਾ ਸਖਤ ਕੜ ਕੜਰੇ ਜਿਹੇ ਹੋ ਜਾਂਦੇ। ਬਸ ਹੁਣ ਮੈਂ ਫਾਈਨਲੀ ਕਰ ਲਾ ਤੜ ਤੜਕਾ ਕਰ ਲਾ ਲਾ ਹਨਾ।
ਆ ਸਾਫ਼ ਕਰ ਲਗੇ ਪਹਿਲਾਂ ਗੈਸ।
ਕੀ? ਹਾਂ, ਆਹ ਸਾਰਾ ਤੇਲ ਡੁੱਲ ਗਿਆ ਸੀ, ਆ ਦੇਖੋ, ਤੇ ਕੱਢਣਾ ਪੈ ਰਿਹਾ, ਨੁਕਸਾਨ ਵੀ ਹੋ ਗਿਆ ਨਾਲ। ਉਹ 'ਚ ਕੜਾਹੀ ਛੋਟੀ ਰੱਖ ਲਈ ਨਾ, ਵੱਡੀ ਸਾਡੀ ਨਾ ਫਲੈਟ ਹੈਗੀ ਕਰਕੇ ਨਾਲ ਤਾਂ ਦਿੱਕਤ ਆਈ ਹੈ। ਤੇ ਇੱਕ ਤੇਲ ਗਰਮ ਹੋ ਗਿਆ, ਉਹ ਉਬਾਲੇ ਜਿਹੇ ਆ ਗਏ ਜਦੋਂ ਪਾਇਆ ਨਾ ਕੜਾ ਕਟਲ, ਤਾਂ ਕਰਕੇ ਉਬਾਲੇ ਜੇ ਬਾਹਰ ਜੇ ਆ ਗਏ, ਜਿਵੇਂ ਫਰਾਈ ਕਰਦੇ ਤੇ ਹੁੰਦਾ। ਤੇ ਵੱਡਾ ਭਾਂਡਾ ਹੋਵੇ ਤੇ ਨਾ ਐਵੇਂ ਦੀ ਗੱਲ ਹੋਵੇ ਤੇ ਨਾ ਕੁਝ ਹੋਵੇ।
ਮੰਦਰ ਨਾ ਲੱਗ ਚੁੱਪ।
ਹੁਣ ਤੜਕਾ ਲਾਉਣ ਦੀ ਵਾਰੀ ਹੈਗੀ ਹੈ, ਬਸ ਬਣ ਗਿਆ ਕਟਲ। ਬਸ ਅਜੇ ਸੇਕ ਲੱਗਣਾ ਤੇ ਮਸਾਲਾ ਭੁੰਨ ਕੇ ਤੇ ਦਹੀਂ ਪਾ ਕੇ ਉੱਤੇ, ਆਹ ਦੇਖੋ ਦਹੀਂ।
ਜ਼ਿਆਦਾ ਕਰਕੇ ਮੈਨੂੰ ਤਾਂ ਇੰਝ ਲੱਗ ਰਿਹਾ ਜਿਵੇਂ ਮਸਾਲਾ ਘੱਟ ਰਹਿ ਗਿਆ ਹੈ।
ਉਹਨਾਂ ਹਾਂ,
ਜ਼ਿਆਦਾ ਕਰਕੇ ਇੰਝ ਲੱਗ ਰਿਹਾ ਜਿਵੇਂ ਮਸਾਲਾ ਘੱਟ ਰਹਿ ਗਿਆ। ਹੁਣ ਇਹ ਰਿੱਝੂਗਾ ਥੋੜ੍ਹਾ ਜਿਹਾ। ਆਹ ਪਾਣੀ ਵੀ ਪਾ ਹੀ ਦੇਣੀ ਆ। ਪਾਣੀ ਇਸ ਲਈ ਕਿ ਥੋੜ੍ਹਾ ਜਿਹਾ ਰਿ ਰਸ ਮਿੱਸਾ ਹੋ ਜਾਊਗਾ।
ਹੋਰ ਦਵਾ ਪਾਣੀ
ਨਹੀਂ ਨਹੀਂ, ਹੋਰ ਨਹੀਂ ਪਾਉਣਾ। ਬਸ ਇਹ ਘੱਟ ਤੇ ਹੁਣ ਹੋਣ ਦੋ। ਠੀਕ ਹੈ, ਸਿਮ ਤੇ ਕਰ ਦਿੰਦੀ ਹਾਂ।
ਚੱਕ ਫਿਰ।
ਚਲੋ ਹੋ ਗਿਆ, ਇੱਧਰ ਵੀ ਹੋ ਗਿਆ।
ਚਲੋ ਪਾਣੀ ਭਰ ਗਏ ਹਨਾ ਵਾਟਰ ਕੂਲਰ ਚ।
ਬਸ ਵਾਟ ਉਹ ਰਹਿ ਗਿਆ। ਹੁਣ ਇਹਨੂੰ ਇਹ ਮੇਜ਼ ਨੂੰ ਇੱਕੋ ਦਮ ਨੀਚੇ ਨਾ ਕਰਿਓ, ਕੜਾਈ ਪਈ ਹੈ ਗਰਮ। ਤੁਹਾਡੇ ਭਾਜੀ ਨੇ ਵੀ ਨਾ ਹੁਣੇ ਸਬਜ਼ੀ ਖਾਧੀ ਸੀ ਥੋੜ੍ਹੀ ਜੀ, ਕਹਿੰਦੇ, ਮੈਂ ਕਿਹਾ ਥੋੜ੍ਹਾ ਜਿਹਾ ਟੇਸਟ ਕਰਕੇ ਦੇਖੋ ਜੇ ਚੰਗਾ ਲੱਗਦਾ, ਕਿਉਂਕਿ ਇਹਨਾਂ ਦੇ ਵਾਸਤੇ ਤੇ ਆਲੂ ਵੜੀਆਂ ਪਈਆਂ ਸੀ, ਵੜੀਆਂ ਦੀ ਸਬਜ਼ੀ।
ਜਪਨੂਰ, ਇੱਧਰ ਆ ਜਾ, ਉਹ ਆਟਾ ਕੱਟ।
ਤੇ ਇੰਨਾ ਲੂਣ ਮਿਰਚ ਤੇ ਤੁਹਾਡੇ ਭਾਜੀ ਨੇ ਪਾਇਆ ਤੇ ਉਹ ਘੱਟ ਪੈ ਗਿਆ। ਤੇ ਮੈਂ ਕਿਹਾ ਵੀ ਸੀ, ਮੈਂ ਕਿਹਾ ਮੈਂ ਪਾਵਾਂਗੀ ਤਾਂ ਕਰਕੇ। ਤੇ ਵੀਡੀਓ ਟਾਈਮ ਹੋ ਗਿਆ ਲੇਟ, ਤੇ ਜਪਨੂਰ ਅਜੇ ਤੱਕ ਸੌਂਦੀ ਨਹੀਂ ਪਈ ਹੈ। ਤੇ ਆ ਮੇਰਾ ਖਰਚ ਕਦੀ ਚੂੜੀਆਂ ਪਾ ਰਹੀ ਹੈ, ਅਲਮਾਰੀ ਖੋਲ ਕੇ ਬੈਠੀ ਹੈ। ਦੋ ਰੋਜ਼ ਹੀ ਇਹੀ ਕੰਮ ਹੈਗਾ ਇਹਨੂੰ ਸਾਰਾ ਆਈ ਹੋਈ ਹੈ। ਜਪਨੂਰ, ਇੱਕ ਲਾਈਟ ਐਡਾ ਤੰਗ ਕਰਦੀ ਪਈ, ਹੁਣ ਵੀ ਦੇਖ ਲਓ ਰਾਤ ਹੋ ਗਈ ਹੈ ਤੇ ਲਾਈਟ ਜਾਂਦੀ ਪਈ ਹੈ। ਤੇ ਆਪਣਾ ਕੱਟ ਰੱਬ ਜਪਨੂਰ ਤੋੜ ਨਾ ਦੇਈਂ, ਮੈਂ ਖੋਲ ਕੇ ਦੇ ਦਿੰਨੀ ਆ ਪੁੱਤ, ਮੈਂ ਖੋਲ ਦਿੰਨੀ ਆ। ਨਾ ਨਾ, ਆਹ ਦਾ ਖੋਲਣ ਦਾ ਤਰੀਕਾ ਪਤਾ ਕੀ ਹੈ ਚੀਜ਼ ਦਾ, ਕਿ ਨੀਚੇ ਸੱਟੋ ਤੇ ਉਹ ਆਪੇ ਖੁੱਲ ਜੇਗੀ। ਇਹ ਤਾਂ ਫੋਨ ਨੂੰ ਵੀ ਐਵੇਂ ਕਰੇਂਗੀ ਖੋਲਣ ਵਾਸਤੇ। ਤੇ ਹਰ ਚੀਜ਼ ਨੂੰ ਰਿਮੋਟ ਹੋਵੇ, ਉਹਦੇ ਸੈੱਲ ਪਿੱਛੇ ਦੇਖਣੇ ਹੋਣ ਜਦੋਂ ਇਹਨੂੰ, ਤੇ ਰਿਮੋਟ ਥੱਲੇ ਸੱਟ ਦੇਗੀ ਜ਼ਮੀਨ ਤੇ, ਤੇ ਤਾਂ ਕਿ ਉਹ ਖੁੱਲ ਜਾਏਗਾ ਤੇ ਪ- ਪਤਾ ਲੱਗ ਜਾਏਗਾ ਕੀ ਹੈਗਾ ਇਹਦੇ 'ਚ। ਹੁਣ ਚੂੜੀਆਂ ਪਾ ਕੇ ਬੈਠੀ ਮੇਰੀਆਂ। ਤੇ ਬਾਕੀ ਤੁਸੀਂ ਦੱਸਿਓ ਕਿ ਸਾਡਾ ਮੀ- ਮੀਟ ਕਹਿਣ ਲੱਗੀ, ਮੂੰਹ 'ਚੋਂ ਮੀਟ ਨਿਕਲ ਗਿਆ, ਸੋਰੀ।
ਸੌਰੀ,
ਉਹ ਕਿਵੇਂ ਬਣਿਆ, ਕਿਵੇਂ ਦਾ ਬਣਿਆ। ਰਾਤੀ ਨਾ ਸਾਨੂੰ ਨਾ ਇੱਕ ਤੇ ਜਲਦੀ ਵੀ ਸੀ ਇਹ ਕਰ ਕਿ ਆਪਾਂ ਜਲਦੀ ਬਣਾਈਏ, ਉੱਤੋਂ ਕੰਮ ਇਹ ਵੱਧ ਗਿਆ, ਤੇਲ ਡੁੱਲ ਗਿਆ, ਉਹ ਕਰਕੇ ਸਾਨੂੰ ਆਪਾਂ ਕਾਫੀ ਲੇਟ ਹੋ ਗਏ ਸਬਜ਼ੀ ਬਣਾਉਣ ਦੇ ਵਿੱਚ। ਤੇ ਪਿੰਡਾਂ ਥਾਵਾਂ, ਹਾਂ, ਪਿੰਡਾਂ ਥਾਵਾਂ 'ਚ ਤੁਹਾਨੂੰ ਪਤਾ ਰੋਟੀ ਛੇਤੀ ਖਾ ਕੇ ਆਪਣਾ ਸੌਣ ਦੀ ਕਰਦੇ, ਪਰ ਰਾਤ ਸਾਡੀ ਰੋਟੀ ਤੇ ਰੋਜ਼ ਹੀ ਲੇਟ ਹੋ ਜਾਂਦੀ ਹੈ।
ਉਹ ਝਾਰਨੀ ਜੀ ਮੈਂ ਭਰ ਕੇ ਇੱਕਦਮ ਪਾ ਤੀ ਨਾ, ਉਹਦੇ ਕਾਰਨ ਹੋ ਗਿਆ।
ਦਸ ਤੇ ਸਾਨੂੰ ਬਾਰਾਂ ਤੇ ਸਾਨੂੰ ਸੌਂਦੇ ਸੌਂਦੇ ਆਰਾਮ ਨਾਲ ਵੱਜ ਜਾਂਦੇ, ਕਿਉਂਕਿ ਜਪਨੂਰ ਨਹੀਂ ਸੌਂਦੀ। ਬਾਕੀ ਇਹ ਹੈ ਕਿ ਚਲੋ ਸਾਰਿਆਂ ਨੂੰ ਹੁਣ ਗੁੱਡ ਨਾਈਟ, ਤੁਸੀਂ ਸਾਰੇ ਆਰਾਮ ਕਰੋ ਤਾਂ ਕਿ ਔਰ ਸਵੇਰੇ ਆਉਂਦੇ ਹੋਏ ਆ ਵੀਡੀਓ ਵੇਖਿਓ ਕਿ ਅਸੀਂ ਅੱਜ ਕਟਲ ਵਰਗਾ ਚਿ ਚਿਕਨ ਵਰਗਾ ਕਟਲ ਕਿਵੇਂ ਬਣਾਇਆ, ਤੇ ਰੈਸਪੀ ਤੁਹਾਨੂੰ ਉਹਦੇ 'ਚ ਦੱਸੀ ਵੀ ਹੈ ਤੇ ਦਿਖਾਈ ਵੀ ਹੈ।
ਹੱਸਦੇ ਵਸਦੇ ਸੌਵੋ, ਹੱਸਦੇ ਵਸਦੇ ਉੱਠੋ।
ਤੇ ਤੁਸੀਂ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਕਿ ਕਿਹਨੂੰ ਕਿਹਨੂੰ ਕਟਲ ਕਿਹਨੂੰ ਕਟਲ ਕਟਲ ਕਿਹਨੂੰ ਕਿਹਨੂੰ ਵਧੀਆ ਲੱਗਦਾ, ਕਿਉਂਕਿ ਮੇਰਾ ਤੇ ਬੜਾ ਫੇਵਰੇਟ ਹੈ। ਲੂਣ ਮਿਰਚ ਕਰਕੇ ਥੋੜ੍ਹਾ ਜਿਹਾ ਮੇਰਾ ਮੂੰਹ ਅਪਸੈਟ ਜਿਹਾ ਹੋ ਗਿਆ, ਲੂਣ ਮਿਰਚ ਬੜਾ ਘੱਟ ਪਿਆ, ਲਾਈਟ ਜਿਹਾ, ਮਤਲਬ ਕਿ ਇੱਕ ਨੋਰਮਲ ਜਿਵੇਂ ਖਾਂਦੇ ਨੇ ਸਾਰੇ ਉਵੇਂ ਹੈ, ਥੋੜ੍ਹਾ ਜਿਹਾ ਚ ਕਰਾਰਾ, ਕਿਉਂਕਿ ਜਿਹੜੀ ਇਹਦੀਆਂ ਫਰਾਈ ਕਰਨ ਵਾਲੀ ਫਰਾਈ ਕਰਕੇ ਉਹ ਪਾਉਂਦੇ ਆ ਨਾ, ਜਾਂ ਤਾਂ ਫਰਾਈ 'ਚ ਲੂਣ ਕਰ ਲੂਣ ਪਾਉਂਦੇ ਤਾਂ ਫਾਇਦਾ ਰਹਿੰਦਾ।
ਇਹ ਨੂਣ ਮਿਰਚ ਬਾਹਲਾ ਖਾਣ ਲੱਗ ਗਈ।
ਖਾਣ ਨਹੀਂ ਲੱਗ ਗਈ, ਘੱਟ ਤੁਸੀਂ ਘੱਟ ਕਰਤਾ, ਕਿਉਂਕਿ ਤੂੰ ਜਦੋਂ ਮੈਂ ਨਵੀਂ ਨਵੀਂ ਆਈ ਸੀ ਨਾ ਇੱਥੇ ਬਹੁਤ ਤੜਕ ਭੜਕ ਖਾਂਦੇ ਸੀ, ਹੁਣ ਹੀ ਇਹਨਾਂ ਨੇ ਜਾ ਕੇ ਘੱਟ ਕੀਤਾ। ਤੇ ਮੈਂ ਵੀ ਤੜਕ ਭੜਕ ਵੀ ਬਣਾਉਂਦੀ ਸੀ, ਤੜਕ ਭੜਕ ਚੀਜ਼ਾਂ ਬਣਾ ਕੇ ਖਾਂਦੇ ਸੀ। ਤੇ ਹੁਣ ਇਹ ਕਿ ਜਿਵੇਂ ਜਿਵੇਂ ਉਮਰ ਵੱਧ ਰਹੀ ਹੈ, ਫਿਰ ਬੰਦੇ ਨੂੰ ਕੰਟਰੋਲ ਵੀ ਕਰਨਾ ਪੈਂਦਾ, ਉਹ ਚੀਜ਼ ਹੋ ਗਈ ਹੈ। ਚਲੋ ਜੀ, ਐਵੇਂ ਹੀ ਆਪਣਾ ਸਾਥ ਦਿੰਦੇ ਰਿਹਾ ਕਰੋ ਤੇ ਵਧੀਆ ਵਧੀਆ ਕਮੈਂਟ ਕਰਦੇ ਰਿਹਾ ਕਰੋ। ਜਿਹੜਾ ਮਾੜਾ ਕਮੈਂਟ ਵੀ ਕਰਦਾ, ਕੋਈ ਗੱਲ ਨਹੀਂ, ਉਹਨਾਂ ਦੇ ਵੀ ਅਸੀਂ ਧਿਆਨ ਦੇਵਾਂਗੇ ਕਿ ਅਗਰ ਕੋਈ ਗਲਤ ਗੱਲ 'ਚ ਸਾਡੇ ਲਈ ਸਾਨੂੰ ਲੱਗਦੀ ਹੈ ਕਿ ਅਭੀ ਸਾਰੇ ਵਧੀਆ ਰਹਿਣ ਹਨਾ, ਤੇ ਅਸੀਂ ਉਸ ਚੀਜ਼ ਨੂੰ ਸਹੀ ਕਰਾਂਗੇ।
ਜਿਉਂਦੇ ਵਾਸਤੇ ਰਹਿਣ ਯਾਰ, ਅਸੀਂ ਕੁਛ ਨਹੀਂ ਕਹਿਣਾ।
ਬਾਕੀ ਆਪਣਾ ਹੱਸਦੇ ਵਸਦੇ ਰਹੋ, ਸ਼ੇਅਰ ਕਰਨਾ ਨਾ ਭੁੱਲਿਓ ਇੱਕ ਅਨੋਖੀ ਜੋੜੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਤੱਕ ਹਰ ਵੀਡੀਓ ਨੂੰ ਵੀਡੀਓ ਵੀਡੀਓ ਪਹੁੰਚ ਸਕੇ ਤੇ ਨੋਟੀਫਿਕੇਸ਼ਨ ਨੂੰ ਆਲ ਤੇ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।